ਹਾਂਜੀ, ਕਿੱਦਾਂ ਸਾਰੇ? ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ Funny ਹੋਣ ਵਾਲੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਣੇ ਵੀਹ ਹਜ਼ਾਰ ਸਬਸਕ੍ਰਾਈਬਰ ਜਲਦੀ ਤੋਂ ਜਲਦੀ ਪੂਰੇ ਹੋ ਜਾਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ 'ਚ। ਪਹਿਲਾਂ ਵਾਲੀਆਂ ਵੀਡੀਓ ਦੀ ਤਰ੍ਹਾਂ ਚੌਵੀ ਘੰਟੇ ਦੇ ਵਿੱਚ ਇਹਨੂੰ ਵੀ ਇੱਕ ਹਜ਼ਾਰ ਲਾਈਕ ਪੂਰਾ ਕਰਵਾ ਦਿਓ। ਆਪਾਂ ਦੋ ਚਾਰ ਦਿਨਾਂ ਦੇ ਵਿੱਚ ਇੱਕ ਹੋਰ ਘੈਂਟ ਤੇ Funny ਜੀ ਵੀਡੀਓ ਜ਼ਰੂਰ ਅਪਲੋਡ ਕਰ ਦਿਆਂਗੇ। ਚਲੋ, ਜਿੰਨਾ ਕਿ ਤੁਹਾਡਾ ਮੈਂ ਟਾਈਮ ਵੇਸਟ ਕਰਨਾ ਸੀ ਕਰਤਾ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਕੱਟ ਕੇ ਜਾਓ, ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ Funny ਜਿਹੇ ਕਮੈਂਟ ਪੜ੍ਹਦੇ ਹਾਂ। ਕਮੈਂਟ ਵੀ ਕਾਫੀ Funny ਹੋਣ ਵਾਲੇ ਆ। ਹਰਜੋਤ ਗਿੱਲ ਭਰਾ ਦਾ ਵੀ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਆਪਣੀ ਵੀਡੀਓ ਤੇ ਇੰਨਾ ਪਿਆਰਾ ਕਮੈਂਟ ਕੀਤਾ।
थामू तेरी कमर धुएं के फिर घूट ले, सांसों से चढ़ेगी तू कश तो लगा ले अरे।
बीड़ी जैसी टांग वाली, ढक्कन तो खोल पहले। तेरी टांग से मोटी बोतल है।
लगा ले अरे दम बोले दम का हम।
कौन सी अगरबत्ती है जे? बड़ा कमजोर लेग पीस है।
ਧੂੰਆਂ ਕੁੜੇ ਛੱਡੇ ਜਦੋਂ ਵੱਟੀ ਦਾ ਗੋਲਾ ਤੋੜ ਤੇਰ ਜਦੋਂ ਪੈਂਦੀ ਆ ਉਹ ਯਾਦਾਂ ਹੀ ਫੇ ਤੋਲਾ।
ਮੇਰਾ ਸਾਲਾ ਇਮਲੀ ਚੱਕ ਕੇ ਫੀਲਿੰਗਾਂ ਤੋਲਿਆਂ ਵਾਲੀਆਂ ਲਈ ਜਾਂਦਾ, ਸਾਲਾ ਸਵਾਹ ਰੰਗਾ ਜਾ।
ਕੋਮੇ ਆਉਣੇ ਅੱਖਾਂ ਅੱਗੇ ਰੀਲਾਂ ਉੱਤੇ ਛਾਇਆ।
ਮਾਮਾ ਸਿਰ ਸੁਰ ਵਾਲਿਆ ਕਰ, ਜੂਆਂ ਪੈ ਜਾਣੀਆਂ।
ਮਾਝੇ ਦੀਏ ਮਾਝੇ ਦੀਏ ਮੋਮਬੱਤੀ ਹੈ, ਪਹਿਲੇ ਦਿਨੋਂ ਤੇਰੇ ਉੱਤੇ ਅੱਖ ਰੱਖੀਏ।
ਮਿਰਗੀ ਦਾ ਦੌਰਾ ਪਿਆ ਲੱਗਦਾ। ਢੋਲ ਵਾਲੇ ਵੀ ਸੋਚਦੇ ਹੋਣੇ ਆ ਕਿੱਦਾਂ ਦੇ ਲੋਕਾਂ ਸਾਹਮਣੇ ਢੋਲ ਵਜਾਉਣਾ ਪੈਂਦਾ।
ਨਾ ਦਿਲ ਮੰਗੀਏ ਤੇ ਨਾ ਹੀ ਟਾਈਮ ਚੱਕੀਏ।
ਪਹਿਲਾਂ ਕਸਰ ਦਾ ਥੌਲਾ ਪਵਾ, ਫੇਰ ਨੱਚੀ। ਮੌਤ ਆ ਜੇ ਇਹੋ ਜੀ ਵੀਡੀਓ ਸਾਹਮਣੇ ਨਾ ਆਵੇ। ਜੇ ਮੇਰੇ ਕੋਲੇ ਲਾਹਨਤਾਂ ਪਾਉਣ ਵਾਲੀ ਮਸ਼ੀਨ ਹੁੰਦੀ, ਮੈਂ ਆਟੋ ਮੋਡ ਤੇ ਲਾ ਦੇਣੀ ਸੀ।
ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰ।
ਪੰਪ ਵਾਲੇ ਮੁੰਡੇ ਦੀ ਗਲਤੀ ਆ, ਪਾਪਾ ਦੀ ਪਰੀ ਨੂੰ ਕੋਈ ਕੁਝ ਨਾ ਕਿਹੋ। ਮੁੰਡੇ ਦੀ ਗਲਤੀ ਆ ਸਾਰੀ, ਮੁੰਡਾ ਮੂਹਰੇ ਕਿਉਂ ਆਇਆ?
ਪਿੰਡ ਦੇ ਗੇੜੇ ਮਾਰਦਾ ਮੁੰਡਾ।
ਦੂਜੀ ਆਂਟੀ ਨੂੰ ਯਾਦ ਆ ਗਿਆ, ਓਹੋ ਡਿੱਗਣਾ ਤਾਂ ਮੈਂ ਵੀ ਸੀ। ਭਰਾਵੋ, ਜਦੋਂ ਇਹ ਆਸੇ-ਪਾਸੇ ਹੁਣ ਚੁਕੰਨਾ ਰਿਹਾ ਕਰੋ, ਇਹ ਚੱਲਦੇ ਫਿਰਦੇ ਜਮਰਾਜ ਆ, ਪਤਾ ਨਹੀਂ ਕਿਹਨੂੰ ਕਦੋਂ ਝੁੱਟ ਤੇ ਬਹਾ ਦੇਣ।
ਅੱਜ ਤੱਕ ਮੰਗਿਆ ਨੀ ਕੁਝ ਵੀ ਮੈਂ ਰੱਬ ਤੋਂ।
ਟੱਟੀ ਕਰ ਲੈ ਅੰਕਲ, ਫੇਰ ਬਾਂਜੀ ਸਰਦੂਲ ਸਿਕੰਦਰ।
ਇੱਕ ਸਾਹ ਜ਼ਰੂਰ ਮੰਗੂ ਤੇਰੇ ਲਈ ਅਲੱਗ ਤੋਂ।
ਭਰਾਵਾ, ਤੈਨੂੰ ਟੱਟੀ ਕਰਨ ਲੱਗੇ ਹੀ ਸਹੇਲੀ ਯਾਦ ਆਉਣੀ ਸੀ। ਇੱਕ ਤੀਰ ਨਾਲ ਦੋ ਨਿਸ਼ਾਨੇ।
ਇੱਕ ਸਾਹ ਜ਼ਰੂਰ ਮੰਗੂ ਤੇਰੇ ਲਈ।
ਲੈਟਰਿੰਗ 'ਚ ਬਹਿ ਕੇ ਮੰਗਣ ਦੀ ਕੀ ਲੋੜ ਪੈ ਗਈ ਪਤੰਦਰਾ?
ਗੁਰੂ ਦਾ ਖਾਲਸਾ ਵਾਹਿਗੁਰੂ।
ਹਜੇ ਨਗਰ ਕੀਰਤਨ ਪਿੰਡ 'ਚ ਹੀ ਹੋਊ, ਜਾ ਕੇ ਦੇਖ ਲਓ ਗਲਤੀ ਕਿੱਥੇ ਹੋ ਰਹੀ ਆ। ਪੈਡਲ ਤਾਂ ਵੜ ਗਿਆ ਸੀ ਕਸੂਤੀ ਜਗ੍ਹਾ। ਸਾਲਿਓ, ਸ਼ੁਕਰ ਆ ਮੁੱਦਾ ਪਿਆ ਸੀ, ਜੇ ਸਿੱਧਾ ਪਿਆ ਹੁੰਦਾ ਚੈਨ ਨੇ ਤੇਰੀ ਫੁੱਲੀ ਵੱਢ ਦੇਣੀ ਸੀ। ਪਾਸੇ ਦਿਖਾਓ ਪੈਸੇ ਕਮਾਓ ਵਾਲਾ ਕੰਮ ਹੋਇਆ ਪਿਆ ਇਹਨਾਂ ਦਾ।
ਸਾਲੀ ਐਕਟਿਵਾ ਵੀ ਸੀ ਵੀਡੀਓ 'ਚ ਦਿਖੀ ਨਹੀਂ। ਬੇਟੀ ਬਚਾਓ ਬੇਟੀ ਇੰਸਟਾਗ੍ਰਾਮ ਤੇ ਲਿਆਓ, ਚਿੱਤੜ ਵਿਖਾਓ ਤੇ ਪੈਸੇ ਕਮਾਓ।
ਉਹ ਰਹਿੰਦੀ ਡੀ ਭਾਬੀ ਮੇਰੇ ਲਈ ਰਹਿੰਦੀ।
ਕਲੱਚ ਸਲਿੱਪ ਹੋ ਰਿਹਾ ਫਨਕਾਰ ਸਾਹਿਬ ਦਾ। ਮੰਮਾ ਗਾਣਾ ਗਾਉਣ ਡਿਆ ਕਿ ਰੋਣ ਡਿਆ?
ਖੜਦਾ ਏ ਦਾ ਏ।
ਪੰਜਾਬੀ ਵਿੱਚ ਸੁਣਨ ਲਈ ਇੱਕ ਦਬਾਓ। ਲੱਗਦਾ ਸੋਨੂੰ ਦਾ ਤੇਲ ਮੁੱਕ ਗਿਆ ਤਾਂ ਹੀ ਸੂਤੇ ਮਾਰੀ ਜਾਂਦਾ। ਕੱਲ ਨੂੰ ਦੱਸੂ ਕੀ ਕਹਿੰਦਾ ਇਹ।
ਮਾਂ ਨੀ ਮਾਂ ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ।
ਮਾਂ ਨੀ ਇਹਨੂੰ ਦੇ ਸਲਫਾਸ ਤੇ ਗਲੀ ਵਿੱਚ ਵੰਡ ਪਤਾਸੇ। ਕੰਮ ਦਾ ਤਾਂ ਐਵੇਂ ਆ ਜਿਵੇਂ ਦੌਰਾ ਪੈ ਗਿਆ ਹੋਵੇ। ਮਾਂ ਨੀ ਮਾਂ ਮੈਨੂੰ ਦੇ ਗੰਡਾਸੇ, ਵੱਢ ਕੇ ਸੁੱਟਾਂ ਇਹਨੂੰ ਆਸੇ ਪਾਸੇ।
ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ।
ਇਹਦੇ ਹਾਰਮੋਨਸ ਬੇਕਾਬੂ ਹੋਏ ਪਏ ਆ। Mad Sandhu second generation launch ਹੈ, ਸਾਲਾ ਧੱਕੇ ਨਾਲ ਹੀ ਕਿਊਟ ਬਣੀ ਜਾਂਦਾ।
ਯਾਰ ਮੇਰੇ ਮੈਨੂੰ ਆਖਦੇ ਆ, ਰੇੜ ਕੇ ਰੱਖ ਦਾਂਗੇ ਜਿਹੜੇ ਭਾਬੀ ਕੰਨੀ ਝਾਕਦੇ ਆ। ਘਰੋਂ ਮੈਂ ਗਰੀਬ ਆ ਪਰ ਦਿਲ ਮੇਰਾ ਅਮੀਰ ਆ, ਭਾਈ ਤੁਹਾਡਾ ਰਾਂਝਾ ਕਦੇ ਭਾਬੀ ਤੁਹਾਡੀ ਹੀਰ ਆ।
ਲੱਗਦਾ ਜੇਸੀਬੀ ਦੀ ਖੋਜ ਤੇਰੇ ਮੂੰਹ ਨੂੰ ਦੇਖ ਕੇ ਕੀਤੀ ਸੀ। ਦੰਦ ਤਾਂ ਐਵੇਂ ਲੱਗਦਾ ਜਿਵੇਂ ਥੱਲੇ ਜੈਕ ਲਾ ਕੇ ਉੱਤੇ ਨੂੰ ਚੱਕੇ ਹੁੰਦੇ ਆ।
ਘਰੋਂ ਮੈਂ ਗਰੀਬ ਆ ਪਰ ਦਿਲ ਮੇਰਾ ਅਮੀਰ ਆ, ਭਾਈ ਤੁਹਾਡਾ ਰਾਂਝਾ ਕਦੇ ਭਾਬੀ ਤੁਹਾਡੀ ਹੀਰ ਆ।
ਹੀਰ ਦੇ ਭਾਈ ਵੀ ਡਰਦੇ ਹੋਣੇ ਤੇਰੇ ਤੋਂ, ਕਿਤੇ ਕੁਤਰੀ ਨਾ ਦੇਵੇ। ਬਸ ਕਰ ਜ਼ਾਲਮਾ, ਕਿਉਂ ਬਗਾਨੀ ਧੀ ਦੀ ਜ਼ਿੰਦਗੀ ਖਰਾਬ ਕਰਦਾ?
ਹੁਸਨ ਤੇਰੇ ਤੋਂ ਦਿਲਵਾਰ ਹੋ ਗਿਆ, ਹੁਣ ਤੂੰ ਕਹੇਗਾ ਮੈਨੂੰ ਪਿਆਰ ਹੋ ਗਿਆ।
ਅੱਗ ਬਹੁਤ ਹੈ ਜਿਹਨੂੰ ਆਪਾਂ ਮੇਜਰ ਫਾਇਰ ਕਹਿੰਦੇ ਆ। ਆਂਟੀ ਦੇ ਹੁਣ ਕਿੱਥੇ ਕੀੜਾ ਜਾਗ ਗਿਆ। ਅੱਜ ਕੱਲ ਲੋਕੀ ਮਸ਼ਹੂਰ ਹੀ ਚਿੱਤੜਾਂ ਕਰਕੇ ਹੁੰਦੇ ਆ।
ਵਾਰ ਦੂੰਗਾ ਜਿੰਦ ਜੇ ਤੂੰ ਕਰ ਦੇਵੇਂ ਹਾਂ, ਵਾਰ ਦੂੰਗਾ ਜਿੰਦ ਜੇ ਤੂੰ ਕਰ ਦੇਵੇਂ ਹਾਂ। ਚੱਲ ਹਟ।
ਵੀਡੀਓ ਬਣ ਗਈ, ਚਲੋ ਵਾਪਸ ਕਰੋ ਕੱਪੜੇ ਤੇ ਨਿਕਲੋ। ਹਟੀ ਨਾ ਜਿੰਨਾ ਚਿਰ ਜਵਾਕਾਂ ਨੂੰ ਪਤਾ ਨਹੀਂ ਲੱਗਦਾ।
ਹੁਣ ਮੈਂ ਕਿਰਪਾਨ ਛੱਡ ਦੇਣੀ, ਹੁਣ ਮੈਂ ਉਦਾਂ ਪੁਲਿਸ ਨੂੰ ਇੱਕ ਵਾਰੀ ਫੋਨ ਲਾਉਂਗਾ ਜਿਹਨੇ ਸ਼ੈਤਾਨੀ ਕੀਤੀ।
ਤੈਨੂੰ ਸੰਦ ਦੀ ਲੋੜ ਆ, ਕਿਰਪਾਨ ਦੀ ਨਹੀਂ।
ਨਹੀਂ ਤੇ ਫੇਰ ਕਿਰਪਾਨ ਚੱਲੂਗੀ, ਜਾਂ ਮੇਰੀ ਮੌਤ ਜਾਂ ਅਗਲੇ ਦੀ ਮੌਤ।
ਨੱਚਣ ਵਾਲੀ ਤਾਂ ਗੱਲ ਹੀ ਨਹੀਂ ਸੀ ਆਂਟੀ ਜੀ।
ਨਹੀਂ ਤੇ ਫੇਰ ਕਿਰਪਾਨ ਚੱਲੂਗੀ, ਜਾਂ ਮੇਰੀ ਮੌਤ ਜਾਂ ਅਗਲੇ ਦੀ ਮੌਤ।
ਜੇ ਅਗਲਾ ਇਹਦੀ ਲਊਗਾ ਠੀਕ ਆ, ਨਹੀਂ ਫਿਰ ਇਹ ਮੂਲੀ ਲਊਗਾ, ਜਾਂ ਮੂਲੀ ਦੀ ਮੌਤ ਜਾਂ ਇਹਦੀ ਮੌਤ। ਗਿਆਨੀ ਵੀ ਪਤੰਦਰ ਆ ਆ ਕਰਨ ਨੂੰ ਫਿਰਦਾ। ਜਿੰਨੀ ਆ ਵੀਡੀਓ ਚੱਲੀ ਆ, ਗਿਆਨੀ ਦੀ ਸਰਵਿਸ ਪੱਕਾ ਹੋ ਗਈ ਹੋਊ। ਇਹੋ ਜਿਹਾ ਫਿਰ ਡਾਕਟਰ ਨੂੰ ਪੁੱਛਦਾ ਹੁੰਦਾ, ਹੁਣ ਦੂਜੀ ਬੋਤਲ ਗਲੂਕੋਜ਼ ਵਾਲੀ ਕਿੰਨੇ ਘੰਟਿਆਂ ਬਾਅਦ ਲੱਗੂ? ਹਾਂਜੀ, ਵੀਡੀਓ ਇੱਥੇ ਤੱਕ ਘੈਂਟ ਲੱਗਦੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਹੁਤ ਨਵੇਂ ਭਰਾ ਯਾਰ ਆਪਣੇ ਚੈਨਲ ਤੇ ਵੀਡੀਓ ਵੇਖ ਕੇ ਚਲੇ ਜਾਂਦੇ ਆ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆਹ ਵਾਲਾ ਗ੍ਰਾਫ ਜ਼ਰੂਰ ਸੁਧਾਰ ਦਿਓ ਯਾਰ।
ਇਹ ਤੁਹਾਡਾ ਖਰਚਾ ਕਿੰਨਾ ਕੁ ਹੋ ਜਾਂਦਾ?
ਰੈਂਟ, ਕੱਪੜੇ, ਸਾਰਾ ਕੁਝ, ਆਉਣ ਜਾਣ ਦਾ ਖਰਚਾ ਸੱਤਰ ਅੱਸੀ ਹਜ਼ਾਰ ਮਹੀਨੇ ਦਾ।
ਇਹ ਤਾਂ ਹੈ ਹੀ ਟੈਂਪੂ, ਮੈਨੂੰ ਇੰਟਰਵਿਊ ਕਰਨ ਵਾਲਾ ਵੀ ਟੈਂਪੂ ਹੀ ਲੱਗਦਾ।
ਬਾਕੀ ਜਿਹੜੀ ਥੋੜੀ ਬਹੁਤੀ ਮੈਨੂੰ ਪ੍ਰਮੋਸ਼ਨਸ ਤੋਂ ਥੋੜੀ ਬਹੁਤ ਇਨਕਮ ਹੁੰਦੀ ਆ, ਉਹ ਮੈਂ ਆਪਦੇ ਕੱਪੜੇ ਹੀ ਲੈਣਾ ਆ।
ਤੂੰ ਕੱਪੜੇ ਨਹੀਂ, ਹੋਰ ਵੀ ਬਹੁਤ ਕੁਛ ਲੈਣਾਗਾ। ਦੇਣੀ ਤਾਂ ਬੁੰਡੀ ਆ, ਕੱਪੜੇ ਪਾ ਚਾਹੇ ਨਾ ਪਾ।
ਕੱਪੜੇ ਵੀ ਤੁਹਾਡੇ ਵਧੀਆ ਹੈ ਨਾ, ਚੱਕਵੇਂ ਤੋਂ ਚੱਕਵੇਂ ਪਾਏ ਹੁੰਦੇ।
ਤੂੰ ਵੀ ਕਮਾਈ ਕਰਨੀ ਆ ਤਾਂ ਤੂੰ ਵੀ ਦੇਣ ਲੱਗ ਜਾ। ਵੀਹਾਂ ਦਾ ਤੇਲ, ਵੀਹਾਂ ਦੀ ਚਟਾਈ, ਜਿੱਥੇ ਵਿਛਾਈ ਉੱਥੇ ਕਮਾਈ। ਬਾਈ, ਮੁੱਠ ਮਾਰਨ ਵਾਲਿਆਂ ਦੀ ਵੀ ਇੰਟਰਵਿਊ ਸ਼ੁਰੂ ਕਰੋ, ਅਸੀਂ ਕਿੱਥੇ ਜਾਈਏ, ਸਾਡਾ ਵੀ ਸੋਚੋ।
ਦਾ ਜੋੜਾ ਲੱਗਦਾ ਸਾਡਾ ਦੋ ਭੈਣਾਂ ਦਾ ਨੀ, ਮੁੰਡੇ ਨੇ ਲੋਕ।
ਕਰੋਨਾ ਵਾਇਰਸ ਮਾਰਨ ਵਾਲੀ ਦਵਾਈ ਤਾਂ ਗਵਰਨਮੈਂਟ ਨੇ ਬਣਾਤੀ ਆ, ਟੈਂਪੂ ਮਾਰਨ ਵਾਲੀ ਦਵਾਈ ਕਦੋਂ ਬਣਾਊਗੀ? ਘੁੱਗੀਆਂ ਦਾ ਜੋੜਾ ਨਹੀਂ, ਇਹ ਟੈਂਪੂਆਂ ਦਾ ਜੋੜਾ ਲੱਗਦਾ। ਦੇਣੀਆਂ ਬੁੰਡਾਂ, ਖਾਣੇ ਖੀਰੇ, ਦੱਸਣਾ ਕੈਨੇਡਾ ਜਾਣਾ ਜੀਰੇ, ਹਟਕ ਤੀੜੇ। ਪੰਜਾਬ ਵਿੱਚ ਵੱਧ ਰਹੀ ਟੈਂਪੂਆਂ ਦੀ ਆਬਾਦੀ, ਕੁੜੀਆਂ ਫਸਦੀਆਂ ਨੇ, ਟੈਂਪੂ ਜਗ੍ਹਾ ਜਗ੍ਹਾ ਤੇ ਫਿਰਦੇ ਆ। ਬਈ ਇਹ ਭਜਾਓ ਪੰਜਾਬ ਬਚਾਓ ਨਹੀਂ, ਹੁਣ ਤਾਂ ਸਾਲਾ ਟੈਂਪੂ ਭਜਾਓ ਪੰਜਾਬ ਬਚਾਓ ਹੋਇਆ ਪਿਆ।
ਹੋ ਕਾਤਲ ਅਦਾਵਾਂ ਕੁੜੀ ਗੰਨ ਵਰਗੀ, ਕਰਦੀ ਗਲੋ ਫਿਰੇ ਚੰਨ ਵਰਗੀ।
ਸੱਤਵਾਂ ਦਰਿਆ ਚੜ੍ਹਦੀ ਕਲਾ ਦਾ ਪੈਂਕੇ ਜਰਗ ਨੇ ਚਲਾਇਆ ਸੀ, ਅੱਠਵਾਂ ਸਾਲਿਆਂ ਇਹਨਾਂ ਨੇ ਚਲਾਤਾ ਟੈਂਪੂਆਂ ਨੇ।
ਹਲਾ ਕੇ ਅੱਜ ਰੋਡ ਰੋਮੀਓ, ਤੈਨੂੰ ਤੱਕ ਤੱਕ ਕੇ ਜੋ ਰੇਸ ਮਾਰਦਾ।
ਇੰਨੇ ਸਾਲੇ ਆਈ ਕਿੱਥੋਂ ਜਾਂਦੇ ਆ? ਇੰਨੇ ਤਾਂ ਇੰਸਟਾ ਤੇ ਮੁੰਡੇ ਕੁੜੀਆਂ ਨਹੀਂ ਹੋਣੇ ਜਿੰਨੇ ਪਤੰਦਰੇ ਡੇਲੀ ਨਿਊ ਲਾਂਚ ਹੋਈ ਜਾਂਦੇ ਆ। ਟੈਂਪੂ ਮੁਕਾਬਲਾ ਹੋ ਰਿਹਾ ਲੱਗਦਾ। ਇਹ ਕੁੜੀ ਦੀਆਂ ਸਹੇਲੀਆਂ ਜਾਂ ਮੁੰਡੇ ਦੇ ਦੋਸਤ, ਸਮਝ ਨਹੀਂ ਲੱਗ ਰਹੀ। ਜਿੰਨਾ ਸਾਹਮਣੇ ਕੁੜੀਆਂ ਨੱਚਣ ਲੱਗ ਜਾਣ, ਇਹ ਸਾਲੇ ਕੁੜੀਆਂ ਨੂੰ ਵੀ ਫੇਲ ਕਰ ਦੇਣਗੇ। ਜਿਸ ਨੇ ਸਿਰ ਤੇ ਚੁੰਨੀ ਲਈ ਆ, ਉਹ ਸਿਆਣੀ ਲੱਗਦੀ ਆ।
ਤੇਰੀਆਂ ਹੀ ਹਾਏ ਤੇਰੀਆਂ ਹੀ ਉੱਡਦੀਆਂ ਕਾਤੋਂ ਖਬਰਾਂ।
ਇੰਸਟਾਗ੍ਰਾਮ ਦਾ ਨਾਮ ਬਦਲ ਕੇ ਚਿੱਤੜਗ੍ਰਾਮ ਰੱਖ ਦੇਣਾ ਚਾਹੀਦਾ। पहले जीवी रोड पे जाना पड़ता था, लेकिन अब रंडियां इंस्टाग्राम पर आ गई हैं।
ਕਦੇ ਕੱਲੀ ਨੂੰ ਬਿਠਾ ਕੇ ਪਤਲੋ।
ਕੰਮ ਕਰ ਦੱਸ ਤੇਰਾ ਕੀ ਚੋਬਰਾ।
ਜਿਹੜੇ ਹਿਸਾਬ ਨਾਲ ਇੰਸਟਾ ਤੇ ਗੰਦ ਪੈ ਰਿਹਾ, ਮੈਨੂੰ ਲੱਗਦਾ ਥੋੜੇ ਚਿਰ ਨੂੰ ਲੋਕਾਂ ਨੇ ਮੂੰਹ ਦਿਖਾਈ ਨਹੀਂ ਕਰਨੀ, ਚਿੱਤੜ ਦਿਖਾਈ ਕਰਿਆ ਕਰਨੀ ਆ। ਲੱਗਦਾ ਵਿੱਚ ਕੁਛ ਰਹਿ ਗਿਆ, ਇਹ ਕੱਢਣ ਦੀ ਕੋਸ਼ਿਸ਼ ਕਰ ਰਹੀ ਆ।
ਕਰਨਾ ਕੀ ਬਿੱਲੋ ਨੇ ਸਵਾ ਕਰੂਗੀ, ਬਿੱਲੋ ਬੱਗੇ ਬਿੱਲੇ ਨਾਲ ਵਿਆਹ ਕਰੂਗੀ।
ਜੋ ਕੁੜੀਆਂ ਤਾਂ ਬੱਗੇ ਬਿੱਲੇ ਲਿਜਾਈ ਜਾਂਦੇ ਆ, ਆਪਾਂ ਤਾਂ ਪੱਠੇ ਪਾਉਂਦੇ ਰਹਿ ਜਾਣਾ ਲੱਗਦਾ। ਅੱਜ ਲੱਗਦਾ ਡੁੱਬ ਕੇ ਮਰਨਾ ਪੈਣਾ, ਜ਼ਹਿਰ ਦਾ ਅਸਰ ਤਾਂ ਇਹਨਾਂ ਨੇ ਖਤਮ ਕਰਤਾ।
ਮੈਨੂੰ ਭੁੱਲੇ ਉਹਨੂੰ ਮੌਕਾ ਦੇਣਾ ਹੀ ਨਹੀਂ ਮੈਂ।
ਕੋਈ ਨਾ ਵੀਰ, ਸਮਝ ਲਾ ਦੁੱਧ 'ਚ ਪੱਤੀ ਜ਼ਿਆਦਾ ਪੈ ਗਈ। ਛੱਤ ਤੇ ਚਿੜੀਆਂ ਨੂੰ ਪਾਣੀ ਰੱਖਣ ਦਾ ਰਿਜ਼ਲਟ ਆ।
ਟੈਂਕੀ ਫੁੱਲ ਕਰਾਉਂਦੀ ਆ ਉਹ ਖੜੀ ਪੰਪ ਤੇ, ਟੈਂਕੀ ਫੁੱਲ ਕਰਾਉਂਦੀ ਆ।
ਨਿਗਾਹ ਤਾਂ ਠੀਕ ਆ, ਬਾਈ ਦੀ ਨੀਤ ਨਹੀਂ ਠੀਕ ਲੱਗਦੀ। ਕਰਤਾ ਸਿਟੀ ਸਕੈਨ ਚੋਬਰ ਨੇ। ਉਹਦੀ ਨਿਗਾਹ ਨਹੀਂ ਠੀਕ, ਤੇਰੇ ਲੱਛਣ ਨਹੀਂ ਠੀਕ।
ਉਹ ਖੜੀ ਪੰਪ ਤੇ ਟੈਂਕੀ ਫੁੱਲ ਕਰਾਉਂਦੀ ਆ।
ਉਹ ਖੜੀ ਪੰਪ ਤੇ ਆਪਣਾ ਜਲੂਸ ਕਢਾਉਂਦੀ ਆ। ਉਹ ਖੜੀ ਪੰਪ ਤੇ ਪੰਜਾਹਾਂ ਦਾ ਤੇਲ ਪਵਾ ਕੇ ਰੀਲ ਬਣਾ ਕੇ ਵਿਊ ਚਾਹੁੰਦੀ ਆ। ਜੱਜੀ ਵੀ ਦੇ ਪੱਦ ਚੋਂ ਨਿਕਲਿਆ ਜੱਜੀ ਸੀ।
ਵਨ ਮਿਲੀਅਨ ਵਿੱਚੋਂ ਮੁੰਡਾ ਕਲਾਨਾ ਹੈ। ਪੰਪ ਦੇਣ ਵਾਲਾ ਵੀ ਇੰਨਾ 'ਚ ਹੀ ਖੜਾ ਹੋਣਾ। ਡੀਜੇ ਵਾਲਿਆਂ ਨੂੰ ਸ਼ਰਮ ਚਾਹੀਦੀ ਆ ਕਿ ਬੰਦਾ ਗਾਣਾ ਹੀ ਬੰਦ ਕਰ ਦੇ।
ਤੁਹਾਡੇ ਮਿਸਿਸ ਵਿਰਕ ਨੇ, ਅਸੀਂ ਵੀ ਵਿਰਕ ਹਾਂ, ਸੋ ਉਸ ਹਿਸਾਬ ਨਾਲ ਤਾਂ ਸਾਡੇ ਜੀਜਾ ਜੀ ਹੋਏ।
ਆਪ ਤੰਦਰ ਧੱਕੇ ਨਾਲ ਹੀ ਸਾਲਾ ਬਣੀ ਜਾਂਦਾ। ਵਿਰਕ ਕੁੜੀ ਲੱਭ ਕੇ ਤੈਨੂੰ ਤਾਂ ਸਾਲਾ ਮੈਂ ਵੀ ਬਣਾ ਕੇ ਹਟੂੰ। ਸਾਲਾ ਫੇਮ ਲਈ ਕਿਸੇ ਨੂੰ ਵੀ ਜੀਜਾ ਬਣਾਈ ਜਾਂਦਾ। ਆਪ ਤੰਦਰ ਵੀ ਹਰੇਕ ਇੰਟਰਵਿਊ 'ਚ ਆਪਦੀ ਬੇਇੱਜ਼ਤੀ ਕਰਵਾਉਂਦਾ। ਮੂਸੇ ਵਾਲੇ ਨੇ ਐਵੇਂ ਨਹੀਂ ਇਹਨੂੰ ਲੌੜੂ ਕਿਹਾ ਸੀ।
ਪਰਮੇਸ਼ਵਰ ਨੇ ਵੱਡਾ ਚਮਤਕਾਰ ਕੀਤਾ ਵੀ ਭੋਰਾ ਵੀ ਕਿਸੇ ਪਾਸੇ ਲੋਹਾ ਨਹੀਂ ਇਹਦੇ ਵਿੱਚੋਂ ਭੁਰਿਆ। ਜਿਵੇਂ ਵੀ ਹੈਗੀ ਦਾਤੀ ਉਵੇਂ ਸਾਫ਼ ਕੀਤੀ। ਤੜਕੇ ਨੂੰ ਜਦੋਂ ਅਸੀਂ ਟੋਕੇ ਖੋਲੇ, ਮੇਰੇ ਮੁੰਡੇ ਨੇ ਮੇਰੇ ਕੱਢ ਕੇ ਦਾਤੀ ਹੱਥ ਤੇ ਧਰਤੀ, ਕਹਿੰਦਾ, ਮੰਮੀ, ਆਹ ਦਾਤੀ ਤਾਂ ਸੰਡੀਕੇਟ ਦੇ ਵਿੱਚ ਹੀ ਪਈ ਹੈ। ਹਾਲੇਲੂਇਆ।
ਇਹ ਦਿਨ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ, ਬਹੁਤ ਵੱਡਾ ਚਮਤਕਾਰ ਹੋਇਆ। ਤੂੰ ਆਪਦਾ ਹੱਥ ਦੇ ਲਾਈਵ ਹੋ ਕੇ ਟੋਕੇ 'ਚ, ਜੇ ਨਾ ਵੱਢਿਆ ਗਿਆ ਫੇਰ ਮੰਨਾਂਗੇ।
ਪਰਮੇਸ਼ਵਰ ਨੇ ਵੱਡਾ ਚਮਤਕਾਰ ਕੀਤਾ ਵੀ ਭੋਰਾ ਵੀ ਕਿਸੇ ਪਾਸੇ ਲੋਹਾ ਨਹੀਂ ਇਹਦੇ ਵਿੱਚੋਂ ਭੁਰਿਆ।
ਲੋਹਾ ਤਾਂ ਨਹੀਂ ਭੁਰਿਆ ਮਾਤਾ, ਪਰ ਤੂੰ ਬਹੁਤ ਵਧੀਆ ਭੋਰੀ ਆ। ਵਧੀਆ ਭਾਈ, ਇਹਨਾਂ ਦਾ ਪਰਮੇਸ਼ਰ ਜ਼ਿਆਦਾ ਵਿਹਲਾ ਲੱਗਦਾ ਜਿਹੜਾ ਦਾਤੀਆਂ ਦੀ ਵੀ ਰਾਖੀ ਕਰਦਾ।
ਮੇਰੇ ਮੁੰਡੇ ਨੇ ਮੇਰੇ ਕੱਢ ਕੇ ਦਾਤੀ ਹੱਥ ਤੇ ਧਰਤੀ, ਕਹਿੰਦਾ, ਮੰਮੀ, ਆਹ ਦਾਤੀ ਤਾਂ ਸੰਡੀਕੇਟ ਦੇ ਵਿੱਚ ਹੀ ਪਈ ਹੈ। ਹਾਲੇਲੂਇਆ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਤੁਹਾਡੇ ਆਹੀ ਲੱਛਣਾਂ ਕਰਕੇ ਮੋਦੀ ਮੇਰਾ ਪੰਦਰਾਂ ਲੱਖ ਦੱਬੀ ਬੈਠਾ। ਹਾਂਜੀ, ਵੀਡੀਓ ਘੈਂਟ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਮਿਲਦੇ ਆਪਾਂ ਜਲਦੀ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।